ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਆਪਦੀ ਮਿਹਨਤ ਦੇ ਨਾਲ ਜਿਹੜਾ ਪਾਣੀ ਦਾ ਬੰਨ ਜਿਹੜਾ ਲਾਇਆ ਸੀ ਦਰਿਆ ਦੇ ਨਾਲ ਨਾਲ, ਤਿੰਨਾਂ ਚਾਰਾਂ ਪਿੰਡਾਂ ਦੇ ਵਿੱਚ ਪਾਣੀ ਪਹੁੰਚ ਗਿਆ ਹੈ ਖੇਤਾਂ ਦੇ ਵਿੱਚ, ਇਹਨਾਂ ਦੇ ਘਰਾਂ ਵਿੱਚ ਵੀ ਜਿਹੜਾ ਪਾਣੀ ਆ ਗਿਆ ਜੀ। ਇਹ ਬੰਨ ਨਹੀਂ ਬੰਨਿਆ, ਪੰਜਾਹ ਜਿਹੜੇ ਘਰ ਨੇ ਇਹ ਜਿਹੜੇ ਡੁੱਬ ਗਏ। ਹੁਣ ਫਿਰ ਇਹਨਾਂ ਨੂੰ ਚਾ- ਸਮਾਨ ਜਿਹੜਾ ਆਪਦਾ ਚੁੱਕ ਚੁੱਕ ਕੇ ਕਿਤੇ ਹੋਰ ਜਾਣਾ ਪੈਣਾ।
ਦਰਿਆ ਵੱਟੇ ਦਾ ਹੀ ਬੰਨ ਟੁੱਟਿਆ ਹੋਇਆ ਹੈ।
ਇੱਥੇ ਪਿੱਛੋਂ ਸਰਕਾਰ ਛੱਡਦੀ ਤਾਂ ਆ ਗਿਆ। ਹਾਂਜੀ, ਬੰਨ ਟੁੱਟ ਗਿਆ, ਇੱਥੇ ਨੁਕਸਾਨ ਬੜਾ ਹੀ ਹੋਇਆ। ਇਹਨਾਂ ਦਾ ਪਾਣੀ ਸਾਡੇ ਘਰਾਂ 'ਚ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਪਾਣੀ ਫਿਰਦਾ ਜੀ।
ਪਾਣੀ ਇੱਥੇ ਕਾਫੀ ਆ ਚੁੱਕਾ ਹੈ। ਬੰਨ ਟੁੱਟਣ ਕਾਰਨ ਪਾਣੀ ਸਾਰੇ ਪਿੰਡਾਂ 'ਚ ਫੈਲ ਚੁੱਕਾ ਹੈ। ਸਾਰੇ ਪਾਸੇ ਪਾਣੀ ਪਾਣੀ ਹੋ ਚੁੱਕਾ ਹੈ ਜੀ। ਰਾਤ ਨੂੰ ਬੰਨ ਟੁੱਟ ਗਿਆ ਸੀ।
ਇਹ ਜੀ ਮਤਲਬ ਇੱਥੋਂ ਦੇ ਜਿਹੜੇ ਲੋਕ ਸੀਗੇ, ਇਹਨਾਂ ਨੇ ਆਪਦੀ ਮਿਹਨਤ ਦੇ ਨਾਲ ਜਿਹੜਾ ਪਾਣੀ ਦਾ ਬੰਨ ਜਿਹੜਾ ਲਾਇਆ ਸੀ ਦਰਿਆ ਦੇ ਨਾਲ ਨਾਲ, ਉਹ ਜਿਹੜਾ ਕੱਲ ਜਿਹੜਾ ਉਹ ਬੰਨ ਟੁੱਟਣ ਕਰਕੇ ਜਿਹੜਾ ਸਾਡੇ ਲਗਭਗ ਤਿੰਨਾਂ ਚਾਰਾਂ ਪਿੰਡਾਂ ਦੇ ਵਿੱਚ ਪਾਣੀ ਪਹੁੰਚ ਗਿਆ ਹੈਗਾ ਖੇਤਾਂ ਦੇ ਵਿੱਚ, ਤੇ ਘਰਾਂ ਦੇ ਵਿੱਚ ਜਿਹੜਾ ਪਾਣੀ ਅੱਗੇ ਤਾਂ ਬਿਲਕੁਲ ਵੜ ਚੁੱਕਿਆ ਹੈਗਾ। ਜਿਹੜੀਆਂ ਟਾਹਣੀਆਂ ਨੇ ਇਹਨਾਂ ਦੇ ਘਰਾਂ ਵਿੱਚ ਵੀ ਜਿਹੜਾ ਪਾਣੀ ਆ ਗਿਆ, ਵੀ ਲੋਕ ਜਿਹੜੇ ਬਹੁਤ ਤੰਗ ਤੰਗ ਪਰੇਸ਼ਾਨ।
ਇਹ ਬੰਨ ਹੈ ਕਿਹੜਾ ਸੀ ਜਿਹੜਾ ਟੁੱਟਿਆ?
ਇਹ ਸਤਲੁਜ ਦਰਿਆ ਦੇ ਜਿਹੜੇ ਕੰਢੇ ਤੇ ਜਿਹੜਾ ਬੰਨ ਬੰਨਿਆ। ਪ੍ਰਸ਼ਾਸਨ ਦੇ ਨੋਟਿਸ ਵਿੱਚ ਜੀ ਅ, ਬੰਨ ਟੁੱਟਣ ਦਾ ਤਾਂ ਪਹੁੰਚ ਹੀ ਗਿਆ ਹੋਣਾ, ਕਿਉਂਕਿ ਖਬਰਾਂ ਕੱਲ ਦੀ ਨਿਊਜ਼ ਜਿਹੜੀ ਚੱਲ ਰਹੀ ਹੈਗੀ ਜਾਂ ਲੋਕਾਂ ਦੀ ਜਿਹੜੀ ਆਵਾਜ਼ ਉਹ ਵੀ ਪਹੁੰਚ ਰਹੀ ਹੈਗੀ ਹੈ, ਪਰ ਪ੍ਰਸ਼ਾਸਨ ਤੱਕ ਵੀ ਪਹੁੰਚੀ ਗੱਲ। ਬਾਕੀ ਕੁਝ ਸਾਡੇ ਸਹਿਯੋਗੀ ਜਿਹੜੀਆਂ ਸੰਸਥਾਵਾਂ ਨੇ ਉਹ ਲੰਗਰ ਦਾ ਪ੍ਰਬੰਧ ਜਾਂ ਮਤਲਬ ਸ- ਸੰਸਥਾਵਾਂ ਜਿਹੜਾ ਰਾਸ਼ਨ ਦਾ ਪ੍ਰਬੰਧ ਉਹ ਕਰ ਰਹੇ।
ਇਹ ਹੁਣ ਬੰਨਿਆ ਜਾਊਗਾ ਬੰਨ ਕਿ ਨਹੀਂ?
ਨਹੀਂ ਜੀ, ਇਹ ਬੰਨ ਨਹੀਂ ਬੰਨਿਆ ਜਾ ਹਾਂ, ਨਹੀਂ।
ਨਹੀਂ ਬੰਨਿਆ ਜਾ ਸਕਦਾ?
ਘਰ ਕਿੰਨੇ ਘਰ ਖਾਲੀ ਪਏ ਹੋ ਗਏ ਨੇ?
ਤੁਸੀਂ ਦੇਖੋ ਜੀ, ਇੱਕ ਸੌ ਪੈਂਤੀ ਘਰ ਪਾਰ ਨੇ ਮੁਹਾਰ ਜਮਸ਼ੇਰ ਦੇ, ਇੱਕ ਸੌ ਪੈਂਤੀ ਤੋਂ ਚਾਲੀ, ਇਹ ਲਗਭਗ ਪੰਜਾਹ ਜਿਹੜੇ ਘਰ ਨੇ ਇਹ ਜਿਹੜੇ ਡੁੱਬ ਗਏ।
ਇਹ ਜਿਹੜੇ ਮੁਹਾਰ ਜਮਸ਼ੇਰ ਤੋਂ ਲੋਕ ਇੱਧਰ ਆ ਕੇ ਬੈਠੇ ਸੀ, ਉਹ ਫਿਰ ਦੁਬਾਰਾ ਫਿਰ ਚਪੇਟ ਚ ਆ ਗਏ?
ਹਾਂਜੀ ਹਾਂਜੀ, ਜਿਹੜੇ ਮਤਲਬ ਉੱਥੋਂ ਆਪਦਾ ਸਮਾਨ ਚੱਕ ਕੇ ਇੱਥੇ ਆਏ ਸੀ, ਟਾਹਣੀਆਂ ਤੇ ਆਪਦਾ ਰੱਖਿਆ ਸਮਾਨ, ਹੁਣ ਫਿਰ ਇਹਨਾਂ ਨੂੰ ਚਾ- ਸਮਾਨ ਜਿਹੜਾ ਆਪਦਾ ਚੁੱਕ ਚੁੱਕ ਕੇ ਕਿਤੇ ਹੋਰ ਜਾਣਾ ਪੈਣਾ।
ਅੱਛਾ, ਇਹ ਸਮਾਨ ਲੈ ਕੇ ਕਿੱਥੇ ਜਾ ਰਹੇ ਹੋ?
ਇਹ ਸਮਾਨ ਸਕੂਲ ਚ ਜੀ, ਮਾਰਸਨ ਸਕੂਲ।
ਮਾਰਸਨ ਨਾ ਕੀ ਕਰੇ
ਨਹੀਂ ਨਹੀਂ, ਕੈਂਪ ਨਹੀਂ ਬਣਿਆ ਹੋਇਆ ਉੱਥੇ।
ਮਤਲਬ ਸਰਪੰਚ ਸਾਹਿਬ
ਸਰਪੰਚ ਸਾਹਿਬ ਨੇ ਕਿਹਾ ਸੀ ਉੱਥੇ ਆ ਜਾਓ।
ਇਹ ਸਮਾਨ ਲਿਆਂਦਾ ਕਿੱਥੋਂ ਜੀ?
ਇਹ ਆ ਟਾਹਣੀ ਵਾਲੇ ਤੇ ਕੱਢ ਕੇ ਲਈ ਜਾਂਦੇ ਆ ਜੀ।
ਇਹ ਪਾਣੀ ਕਿੱਥੋਂ ਆ ਗਿਆ ਇੱਧਰ?
ਇੱਧਰ ਆ ਗਿਆ ਸੀ ਪਾਣੀ ਆ ਦਰਿਆ ਵੱਟੇ ਦਾ ਹੀ ਬੰਨ ਟੁੱਟਿਆ ਹੋਇਆ ਹੈ।
ਕਿਹੜਾ ਬੰਨ ਟੁੱਟਿਆ?
ਆਹ ਉਹ ਅੱਗੇ ਨਜ਼ਦੀਕ ਹੀ ਹੈ ਪੱਤਨ ਵਾਲਾ।
ਇਹ ਕਿੱਥੋਂ ਪੱਕਾ ਬੰਨ ਬੰਨਿਆ ਹੋਇਆ ਸੀ ਕਿ ਤੁਹਾਡੇ ਵੱਲੋਂ ਬੰਨਿਆ?
ਆਪ ਸਾਡੇ ਵੱਲੋਂ ਬੰਨਿਆ ਹੋਇਆ। ਪਿੰਡ ਇੱਥੋਂ ਲਗਭਗ ਆ ਇੱਥੋਂ ਤਾਂ ਹੈ ਨੇ ਚਾਰ
ਟਾਹਣੀਆਂ ਕਿੰਨੀਆਂ ਨੇ?
ਟਾਹਣੀਆਂ ਤਾਂ ਹੈਗੀਆਂ ਨੇ ਤਿੰਨ ਚਾਰ ਟਾਹਣੀਆਂ ਹੀ।
ਕਾਫੀ ਨੁਕਸਾਨ ਹੋ ਰਿਹਾ।
ਹਾਂਜੀ, ਨੁਕਸਾਨ ਬਹੁਤ ਹੋ
ਤੇ ਇੱਧਰ ਆਇਆ ਨਹੀਂ ਕੋਈ ਲੀਡਰ ਲੂਡਰ ਜਾਂ ਕੋਈ ਧਿਆਨ ਸਾਰ ਲੈਣ ਜਾਂ ਕੋਈ?
ਆਂਦੇ ਆ, ਵੇਖ ਕੇ ਚਲੇ ਜਾਂਦੇ ਆ।
ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਭਾਵਿਤ ਹੋਏ ਨੇ ਪ- ਪ- ਅਹ ਪਾਣੀ ਨਾਲ?
ਇੱਥੇ ਤਾਂ ਗਏ ਛੇ ਸੱਤ ਪਿੰਡ।
ਕਿਹੜੇ ਕਿਹੜੇ ਨੇ ਜੀ?
ਇੱਕ ਤਾਂ ਮਾਰ ਖੀਵਾ, ਇੱਕ ਮਾਰ ਸੋਨਾ, ਇੱਕ ਮਾਰ ਜਮਸ਼ੇਰ ਤੇ ਟਾਹਣੀਆਂ ਆਸੇ ਪਾਸੇ ਵਾਲੀ ਮਨਸਾ।
ਹੂੰ। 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 ਹੁਣ ਤੁਸੀਂ ਕਿਹੜੀ ਕਿਹੜੀ ਢਾਣੀ ਤੋਂ ਸਮਾਨ ਕੱਢਿਆ ਜੀ?
ਅਸੀਂ ਪੱਤਨ ਢਾਣੀ ਪੋਸਟ ਤੋਂ।
ਫਿਰ ਕਿੰਨੇ ਕੁ ਪਰਿਵਾਰ ਤੁਸੀਂ ਜਾ ਰਹੇ ਹੋ ਇੱਧਰੋਂ ਨਿਕਲ ਕੇ?
ਇੱਥੋਂ ਹੈਗੇ ਆ ਤਿੰਨ ਤਿੰਨ ਚਾਰ ਪਰਿਵਾਰ ਆ।
ਇੱਥੇ ਇੱਥੇ ਪਿੱਛੋਂ ਸਰਕਾਰ ਛੱਡਦੀ ਤਾਂ ਆ ਗਿਆ।
ਨਹੀਂ, ਮਤਲਬ ਕਹਿ ਰਹੇ ਕਿ ਕੋਈ ਬੰਨ ਬੁੰਨ ਵੀ ਟੁੱਟਿਆ, ਕੁਝ ਹੋਇਆ?
ਬੰਨ ਸਾਹ ਟੁੱਟਿਆ, ਸਾਹ ਟੁੱਟਿਆ ਦਰਿਆ ਵਾਲਾ।
ਅੱਛਾ, ਉਹ ਬੰਨ ਟੁੱਟ ਗਿਆ?
ਹਾਂਜੀ, ਬੰਨ ਟੁੱਟ ਗਿਆ।
ਕਿਆ ਉਹ ਬੰਨ ਕੇ ਸਤਲੁਜ ਦਾ?
ਸਤਲੁਜ ਦਾ ਨਹੀਂ ਹੈਗਾ, ਛੋਟੇ ਦਰਿਆ ਸਤਲੁਜ ਦਾ ਤਾਂ ਪਰੂ ਟੁੱਟਾ ਹੈ।
ਠੀਕ ਹੈ।
ਫਿਰ ਇਹ ਟੁੱਟ ਗਿਆ, ਤਿੰਨ ਦਿਨ ਬੰਨੀ ਰੱਖਾ ਹੈ, ਬੰਨ ਬੰਨ ਕੇ ਤੇ ਚੌਥੇ ਦੇ ਟੁੱਟ ਗਿਆ।
ਇਹ ਇਲਾਕਾ ਕਿਹੜਾ ਹੈ ਜੀ?
ਹਾਂਜੀ, ਮਾਰ ਜਮਸ਼ੇਰ ਦਾ।
ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਪਾਣੀ ਕਿੱਥੇ?
ਇੱਥੇ ਇੱਥੇ ਨੁਕਸਾਨ ਬੜਾ ਹੀ ਹੋ ਗਿਆ।
ਕਿੰਨਾ ਕਿੰਨੇ ਫੁੱਟ ਪਾਣੀ ਹੈ ਘਰਾਂ 'ਚ ਵੜਿਆ?
ਇੱਥੇ ਘਰਾਂ 'ਚ ਇਹਨਾਂ ਦਾ ਪਾਣੀ ਸਾਡੇ ਘਰਾਂ 'ਚ ਫਿਰਦਾ ਜੀ। ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਪਾਣੀ ਫਿਰਦਾ ਜੀ।
ਸਰ, ਪਾਣੀ ਇੱਥੇ ਕਾਫੀ ਆ ਚੁੱਕਾ ਹੈ। ਮੁਹਾਰ ਜਮਸ਼ੇਰ ਤੋਂ ਅੱਗੇ ਪਾਣੀ ਪਹਿਲਾਂ ਸੀਗਾ, ਹੁਣ ਬੰਨ ਟੁੱਟਣ ਕਾਰਨ ਪਾਣੀ ਸਾਰੇ ਪਿੰਡਾਂ 'ਚ ਫੈਲ ਚੁੱਕਾ ਹੈ। ਮਨਸਾ, ਮੁਹਾਰ ਖੀਵਾ, ਮੁਹਾਰ ਖੀਵਾ ਪਾਣੀ, ਮੁਹਾਰ ਸੋਨੇ, ਸਾਰੇ ਪਾਸੇ ਪਾਣੀ ਪਾਣੀ ਹੋ ਚੁੱਕਾ ਹੈ ਜੀ।
ਬੰਨ ਕਿੱਥੋਂ ਟੁੱਟਿਆ?
ਆਪਣੇ ਮੁਹਾਰ ਜਮਸ਼ੇਰ ਤੋਂ ਉਰੇ ਪਿੱਛੇ।
ਕਿਸ ਚੀਜ਼ ਦਾ ਬੰਨ ਟੁੱਟਿਆ?
ਇਹ ਸਰ ਪਹਿਲੇ ਪਾਣੀ ਬੰਨੀ ਰੱਖਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਨਹੀਂ ਕੰਟਰੋਲ ਪਾਣੀ ਹੋਇਆ, ਉਹ ਰਾਤ ਨੂੰ ਬੰਨ ਟੁੱਟ ਗਿਆ ਸੀ।
ਕਾਫੀ ਪਾਣੀ ਆ ਗਿਆ।
ਹਾਂਜੀ ਹਾਂਜੀ।
ਅਸੀਂ ਸਤਲੁਜ ਦਰਿਆ ਦੇ ਨਾਲ ਨਾਲ।
ਉਹ ਪੈਸਾ ਕਿੱਥੋਂ ਆਇਆ ਫਿਰ?
ਉਹ ਕੋਈ ਇੱਥੋਂ ਇਕੱਠੇ ਕਰ ਕੁਰ ਕੇ ਲਾਏ ਆ ਪੈਸੇ ਕਿੱਲਿਆਂ ਦੇ ਹਿਸਾਬ ਨਾਲ ਤੇ।
ਕਿੰਨਾ ਕੁ ਪੈਸਾ ਫੰਡ ਇਕੱਠਾ ਕੀਤਾ ਲੋਕਲ ਪਿੰਡ ਤੇ ਪਿੰਡ ਲੈਵਲ ਤੇ ਕੀਤਾ ਸੀ?
ਹਾਂ, ਪਿੰਡ ਲੈਵਲ ਤੇ ਕੀਤਾ।
ਕਿੰਨਾ ਕੁ ਫੰਡ ਇਕੱਠਾ ਕੀਤਾ ਜੀ?
ਫੰਡ ਫੰਡ ਹੋ ਜਾਂਦਾ ਇੱਕ ਲੱਖ ਸਵਾ ਕੀਤਾ ਸੀ। ਫਿਰ ਕੋਈ ਮਾੜਾ ਮੋਟਾ ਸਰਕਾਰ ਨੇ ਕੋਈ ਜਮਾ ਕੋਈ ਆਏ ਬੰਦੇ, ਜਿਵੇਂ ਕੋਈ ਆਇਆ, ਜਿਵੇਂ ਤੁਸੀਂ ਆਏ, ਤੁਹਾਨੂੰ ਕਿਹਾ ਸੇਵਾ ਜਿਹੜੀ ਪਾਣੀ ਪਾ ਦਿਓ।
ਠੀਕ ਹੈ।
ਇਸ ਤਰ੍ਹਾਂ ਸੇਵਾ ਸੁਵਾ ਇਕੱਠੀ ਕਰਕੇ ਤੇ ਜੋ ਲੱਗੇ ਰਹੇ।
ਠੀਕ ਹੈ, ਤੇ ਉਹ ਟੁੱਟ ਗਿਆ?
ਹਾਂ, ਉਹ ਟੁੱਟ ਗਿਆ ਜੀ।
ਤੇ ਫਿਰ ਪਾਣੀ ਬੜਾ ਆ ਗਿਆ ਫਿਰ ਤਾਂ?
ਪਾਣੀ ਬਹੁਤ ਆ ਗਿਆ, ਤਿੰਨ ਜਗ੍ਹਾ ਟੁੱਟ ਗਿਆ ਸੀ ਪਾਣੀ।
ਇਹ ਤਿੰਨ ਜਗ੍ਹਾ ਟੁੱਟਿਆ ਉਹ?
ਤਿੰਨ ਜਗ੍ਹਾ ਟੁੱਟਿਆ।
ਠੀਕ ਹੈ। ਤੇ ਹੁਣ ਉਹ-
ਪਾਣੀ ਬਹੁਤ ਉੱਚਾ ਹੋ ਗਿਆ ਸੀ ਨਾ, ਫਿਰ ਉਹ ਤਿੰਨ ਤਿੰਨ ਫੁੱਟ ਉੱਚਾ ਬੰਨ ਤੋਂ ਹੋ ਗਿਆ, ਫਿਰ ਪਾਣੀ ਉਹ ਜਿਵੇਂ ਨੀਵਾਂ ਜਗ੍ਹਾ ਹੈਗਾ, ਇੱਧਰ ਪਾਣੀ ਆ ਗਿਆ ਸਾਰਾ।
ਤੁਸੀਂ ਕਿੰਨੇ ਫੁੱਟ ਉੱਚਾ ਬੰਨਿਆ ਸੀ?
ਅਸੀਂ ਬੰਨਿਆ ਸੀ ਚਾਰ ਸਾਢੇ ਚਾਰ ਫੁੱਟ, ਪੰਜ ਦੇ ਨੇੜੇ ਹੋ ਗਿਆ।
ਕਿੰਨੀਆਂ ਕੁ ਟਰਾਲੀਆਂ ਪੈ ਗਈਆਂ ਮਿੱਟੀ ਦੀਆਂ?
ਉਹਦੇ ਚ ਅਸੀਂ ਪਾਏ ਸੀ ਪੰਦਰਾਂ ਸੋਲਾਂ ਸੌ ਟਰਾਲੀ ਪਈ ਸੀ।
ਠੀਕ ਹੈ, ਤੇ ਟਾਈਮ ਕਿੰਨਾ ਲੱਗਿਆ?
ਟਾਈਮ ਲੱਗੇ ਰਹੇ ਦਸ ਬਾਰਾਂ ਦਿਨ ਲੱਗੇ ਰਹੇ। ਕੋਈ ਮਿੱਟੀ ਖਰੀਦਣੀ ਪੈਂਦੀ ਸੀ ਕਿਹੜੀ ਕਿੱਥੋਂ, ਮਿੱਟੀ ਹੈ ਨਹੀਂ ਸੀ ਜਿੰਨੀ, ਕਿੱਥੋਂ ਕਿੱਲਾ ਖਰੀਦਾ, ਕਿਤੇ ਕਿਵੇਂ ਕੀਤਾ।
ਠੀਕ ਹੈ, ਤੇ ਹੁਣ ਫਿਰ ਇਹ ਕਿੰਨੇ ਕੁ ਪਿੰਡ ਨੇ ਜਿਹੜੀ ਚਪੇਟ 'ਚ ਆ ਗਏ ਨੇ?
ਇਹ ਚਾਰ ਪਿੰਡ ਹੈ ਜੀ।
ਕਿਹੜੇ ਕਿਹੜੇ?
ਮਾਰ ਖੀਵਾ, ਮਾਰ ਜਮਸ਼ੇਰ ਕੁਛ ਅੱਧਾ ਹੈਗਾ ਇੱਥੇ, ਅੱਧਾ ਪਾਰ ਹੈਗਾ।
ਠੀਕ ਹੈ।
ਪੱਤਨ ਢਾਣੀਆਂ, ਮਾਰ ਸੋਨਾ, ਮਾਰ ਖੀਵਾ ਭਵਾਨੀ।
ਅੱਛਾ, ਉਹ ਚਪੇਟ 'ਚ ਆ ਗਏ।
ਕੁਛ ਮੋ- ਆ, ਮੋਜਮ ਦਾ ਰਕਬਾ ਕੁਛ ਵਿੱਚ ਹੈਗਾ ਹੈ।